ਨਾਮਦੇਵ ਕਲੋਨੀ ਜਤਿੰਦਰ ਗੋਰੀਆ ਦੀ ਮਿਹਨਤ ਲਿਆਈ ਰੰਗ, ਵੱਡੇ ਮਾਰਜਨ ਨਾਲ ਬੀਜੇਪੀ ਨੇ ਕੀਤੀ ਜਿੱਤ ਹਾਸਲ।
धन्यवाद जी।
मैम, क्या नाम है आपका?
चांदनी।
कौन सी, किस जगह से उम्मीदवार थे आप?
बाबा नामदेव कॉलोनी से।
किस पार्टी से जीत दर्ज की है?
बीजेपी तो।
क्या काम करवाए जाएंगे अब, विकास के काम?
हाँ जी, सारे का जितने जो कहेंगे वो कराएंगे सारे।
ਪੰਚਮ ਪੰਡਿਤ ਜੀ।
ਕਿਹੜੀ ਸੀਟ ਤੋਂ ਉਮੀਦਵਾਰ ਸੀ?
ਬਾਬਾ ਨਾਮਦੇਵ ਕਲੋਨੀ, ਅਮਰਜੀਤ ਕਲੋਨੀ ਔਰ ਗੌਤਮ ਕਲੋਨੀ ਤੋਂ।
ਬਲਾਕ ਸਮਿਤੀ ਦੇ?
ਬਲਾਕ ਸਮਿਤੀ ਦੇ।
ਕਿਹੜੀ ਪਾਰਟੀ ਤੋਂ?
ਬੀਜੇਪੀ ਤੋਂ।
ਹੁਣ ਜਿੱਤ ਦਰਜ ਹੋ ਚੁੱਕੀ ਹੈ?
ਹਾਂਜੀ।
ਕਿਹੜੀ ਪਾਰਟੀ ਨੂੰ ਹਰਾਇਆ ਗਿਆ?
ਇਹ ਕਾਂਗਰਸ ਨੂੰ ਵੀ ਹਰਾਇਆ ਗਿਆ ਤੇ ਝਾੜੂ ਵਾਲੇ ਨੂੰ ਵੀ ਹਰਾਇਆ ਗਿਆ। ਜਿੰਨੇ ਮੇਰੇ ਵਿਰੋਧ ਖੜੇ ਸੀ, ਸਭ ਨੂੰ ਹਰਾਇਆ ਗਿਆ।
ਕਿੰਨੇ ਵੋਟਾਂ ਨਾਲ ਜਿੱਤ ਹੋਈ ਹੈ?
300 ਵੋਟਾਂ ਨਾਲ।
ਕੀ ਲੱਗਦਾ ਵੀ ਬੀਜੇਪੀ ਦਾ ਇਹ ਕਿਹਾ ਜਾਂਦਾ ਸੀ ਵੀ ਪਿੰਡਾਂ ਦੇ ਵਿੱਚ ਕੋਈ ਗ੍ਰਾਫ ਨਹੀਂ ਹੈਗਾ, ਪਿੰਡਾਂ 'ਚ ਕੋਈ ਪੁੱਛਣ ਵਾਲਾ ਨਹੀਂ ਹੈਗਾ, ਬਹੁਤ ਘੱਟ I think ਹਲੇ ਤੱਕ ਜਿਹੜੀਆਂ ਦੋ ਸੀਟਾਂ ਬੀਜੇਪੀ ਦੇ ਵੱਲੋਂ ਜਿੱਤ ਦਰਜ ਕੀਤੀ ਗਈ ਹੈ, ਉਹਨਾਂ 'ਚ ਇੱਕ ਤੁਹਾਡੀ ਹੈ, ਕੀ ਕਹੋਗੇ?
ਦੇਖੋ ਜੀ, ਭੈਣ ਭਰਾ ਦਾ ਪਿਆਰ ਹੈ, ਸਾਡੀ ਮਿਹਨਤ ਹੈ, ਪਾਰਟੀ ਨੇ ਸਾਡੇ ਤੇ ਵਿਸ਼ਵਾਸ ਕੀਤੀ ਹੈ ਟਿਕਟ ਦੇ ਕੇ। ਸਾਡਾ ਇਹ ਫਰਜ਼ ਬਣਦਾ ਮਿਹਨਤ ਕਰਕੇ ਪਾਰਟੀ ਦੀ ਝੋਲੀ 'ਚ ਜਿੱਤ ਪਾਈਏ, ਜੋ ਅਸੀਂ ਪਾਇਆ।
ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜਿੱਤ ਜਿਹੜੀ ਹੈ, ਇਹ ਲੋਕਾਂ ਦੀ ਜਿੱਤ ਹੈ। ਇੱਕ ਨਾਰਮਲ ਪਰਿਵਾਰ ਦੇ ਵਿੱਚੋਂ ਇੱਕ ਧੀ, ਜਿਹੜੇ ਕਿ ਬਿਹਾਰ ਦੇ ਰਹਿਣ ਵਾਲੇ ਆ, ਇੱਥੇ ਆ ਕੇ ਉਹਨਾਂ ਨੇ ਸੇਵਾ ਕਰਨੀ ਲੋਕਾਂ ਦੀ ਸ਼ੁਰੂ ਕੀਤੀ। ਉਸ ਤੋਂ ਬਾਅਦ ਪਾਰਟੀ ਨੇ ਵਿਸ਼ਵਾਸ ਜਤਾਇਆ ਔਰ ਟਿਕਟ ਦਿੱਤੀ। ਉਸ ਤੋਂ ਬਾਅਦ ਸਾਡੀ ਜਿਹੜੀ ਵੀ ਜ਼ਿੰਮੇਵਾਰੀ ਲੱਗੀ, ਅਸੀਂ ਵੀ ਉੱਥੇ ਤਿਲ ਫੁੱਲ ਪਾਣ ਆਪਣੇ ਪਹੁੰਚ ਗਏ ਤੇ ਲੋਕਾਂ ਨੇ ਅਥਾਹ ਪਿਆਰ ਦਿੱਤਾ ਹੈ। ਮੈਂ ਇਹਨਾਂ ਵੱਲੋਂ ਧੰਨਵਾਦ ਕਰਦਾ ਹੀ ਕਰਦਾ ਨਾਮਦੇਵ ਕਲੋਨੀ ਦੇ ਵਾਸੀਆਂ ਦਾ, ਮੈਂ ਆਪਣੇ ਵੱਲੋਂ ਵੀ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਹਾਂ, ਜਿਨ੍ਹਾਂ ਨੇ ਇੰਨੀ ਠੰਡ ਦੇ ਵਿੱਚ ਆ ਕੇ ਸਾਡੀ ਭੈਣ ਨੂੰ ਜਿਤਾਇਆ ਤੇ ਜਿਤਾ ਕੇ ਅੱਜ ਉਹਨਾਂ ਨੇ ਦਿਖਾਤਾ ਵੀ ਏਕਤਾ ਦੇ ਵਿੱਚ ਬਲ ਹੈ ਔਰ ਚੁਣਾਵ ਜਿਹੜਾ ਆ ਉਹ ਜਿੱਤਿਆ ਜਾ ਸਕਦਾ ਹੈ ਜੇ ਤੁਹਾਡੇ ਵਿੱਚ ਦਲੇਰੀ ਹੈ, ਤੁਹਾਡੇ ਵਿੱਚ ਹਿੰਮਤ ਹੈ।
ਬੀਜੇਪੀ ਦੇ ਗ੍ਰਾਫ ਬਾਰੇ ਕੀ ਕਹੋਗੇ?
ਬੀਜੇਪੀ ਦਾ ਗ੍ਰਾਫ ਹੁਣ ਵਧਾਉਣ ਦੀ ਜ਼ਿੰਮੇਵਾਰੀ ਚੱਕ ਲਈ ਹੈ ਜੀ ਤੇ ਵਧਾਵਾਂਗੇ ਪੂਰਾ। ਦੇਖਿਓ ਤੁਸੀਂ, 2027 ਦੇ ਵਿੱਚ ਭਗਵਾ ਹੀ ਭਗਵਾ ਪੂਰਾ ਲਹਿਰੇਗਾ ਪੰਜਾਬ ਦੇ ਵਿੱਚ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਪੂਰਨ ਬਹੁਮਤ ਦੇ ਨਾਲ ਜਿਹੜੀ ਹੈ ਸਰਕਾਰ ਬਣਾਏਗੀ। ਦੇਖੋ, ਇਹਨਾਂ ਚੋਣਾਂ ਦੇ ਵਿੱਚ ਹੁੰਦਾ ਕੀ ਹੈ, ਜੇਕਰ ਸਹੀ ਲਿਸਟਾਂ ਹੁੰਦੀਆਂ ਤੇ ਘੱਟੋ ਘੱਟ ਅੱਜ ਚਾਂਦਨੀ ਦੇਵੀ ਦੀ ਜਿਹੜੀ ਲੀਡ ਹੋਣੀ ਸੀ, ਉਹ 1000 ਵੋਟਾਂ ਦੀ ਲੀਡ ਹੋਣੀ ਸੀ। ਲੇਕਿਨ ਇਹ ਜਾਣ ਬੁੱਝ ਕੇ ਪੂਰਵਾਂਚਲੀਆਂ ਦੀ ਵੋਟ ਖਰਾਬ ਕਰ ਦਿੰਦੇ ਆ, ਲੇਕਿਨ ਵਿਧਾਨ ਸਭਾ ਦੇ ਵਿੱਚ ਜਿਹੜੀ ਆ ਪੂਰਵਾਂਚਲੀਆਂ ਦੀ ਵੋਟ ਖਰਾਬ ਨਹੀਂ ਹੁੰਦੀ। ਇਸ ਕਰਕੇ 2027 ਦੇ ਵਿੱਚ ਇੱਕ ਤਰਫਾ ਘੱਟੋ ਘੱਟ 70 ਸੀਟਾਂ ਲੈ ਕੇ ਭਾਰਤੀ ਜਨਤਾ ਪਾਰਟੀ ਜਿੱਤ ਦਰਜ ਕਰੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਜੈ ਗਊ ਮਾਤਾ ਦੀ। ਦੇਖੋ ਜੀ, ਜਿੱਤ ਪ੍ਰਾਪਤ ਕੀਤੀ ਆ, ਬਹੁਤ ਖੁਸ਼ੀ ਹੋਈ। ਬੀਜੇਪੀ ਦਾ ਖਾਤਾ ਖੁੱਲਿਆ ਵਾ। 2027 ਦਾ ਨੀਂਹ ਪੱਥਰ ਅਸੀਂ ਰੱਖਤਾ ਵਾ। 2027 ਦੇ ਵਿੱਚ ਇੰਨੀ ਬਹੁਮਤ ਦੇ ਨਾਲ ਅਸੀਂ ਬੀਜੇਪੀ ਸਰਕਾਰ ਅੱਗੇ ਜਿਤਾਵਾਂਗੇ ਪੰਜਾਬ ਦੇ ਵਿੱਚ, ਕਿਉਂਕਿ ਸਾਨੂੰ ਮਾਣ ਆ, ਸਾਡੀ ਮਿਹਨਤ ਤੇ ਸਾਨੂੰ ਮਾਣ ਆ, ਸਾਡੇ ਕਰਮਾਂ ਤੇ ਸਾਨੂੰ ਮਾਣ ਆ। ਜਦੋਂ ਅਸੀਂ ਚੰਗੇ ਕਰਮ ਕਰਾਂਗੇ ਤਾਂ ਸਾਡੀ ਜਿੱਤ ਆਪੇ ਹੀ ਹੋ ਜਾਣੀ ਆ। ਜੇ ਅਸੀਂ ਮਾੜੇ ਕਰਮ ਕਰਾਂਗੇ, ਆਪੇ ਹੀ ਹਾਰ ਹੋ ਜਾਣੀ ਆ। ਅਸੀਂ ਚੰਗੇ ਕਰਮ ਕਰਦੇ ਆ, ਹੁਣ ਅਗਲਿਆਂ ਨੂੰ ਕੰਮ ਕਰਕੇ ਦਿਖਾਵਾਂਗੇ। ਹੁਣ ਆਪੇ ਪਤਾ ਲੱਗ ਜੂ ਵੀ 2027 ਦੇ ਵਿੱਚ ਅਸੀਂ ਫੁੱਲ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਹਾਂ।